ਮੌਸਮ ਦਾ ਮਿਜਾਜ਼ ਪੂਰਾ ਬਦਲਿਆ ਪਿਆ ਹੈਗਾ ਤੇ ਮੌਸਮ ਤੁਸੀਂ ਦੇਖ ਸਕਦੇ ਹੋ mussoorie ਦੇ ਵਿੱਚ ਕਿਹੋ ਜਿਹਾ ਹੈਗਾ ਇਸ ਸਮੇਂ। ਜਿੱਥੇ ਆਪਾਂ ਰਹੇ ਸੀਗੇ ਡੋਰਮੇਟਰੀ 'ਚ, ਇੱਥੋਂ ਆਪਾਂ ਸਮਾਨ ਚੱਕ ਕੇ ਹੁਣ ਅੱਗੇ ਵੱਲ ਚੱਲਦੇ ਹਾਂ ਅਗਲੀ ਡੋਰਮੇਟਰੀ 'ਚ। 8 ਵਜੇ ਨੂੰ ਕਰਦੇ ਹਾਂ ਬਾਏ ਬਾਏ। ਆਪਣੀ ਨਵੀਂ video ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਇਸ ਟਾਈਮ ਖੜ੍ਹੇ ਆਪਾਂ mallroad ਤੇ। ਤੇ mallroad ਤੇ ਆਪਾਂ ਇੱਕ ਹੋਮ ਸਟੇ ਲਿੱਤਾ ਸੀਗਾ ਡੋਰਮੇਟਰੀ ਜੀ। ਤੇ ਜੇ ਆਪਾਂ ਉੱਧਰੋਂ ਐਂਟਰ ਹੁੰਦੇ ਹਾਂ ਤਾਂ ਇੱਧਰਲੀ ਸਾਈਡ ਤੋਂ ਐਂਟਰ ਹੁੰਦੇ ਹਾਂ ਤਾਂ ਉਹ 100 ਰੁਪਏ ਦੇ ਮੋਟਰਸਾਈਕਲ ਦੀ ਪਰਚੀ ਕੱਟਦੇ ਨੇ। ਤੇ ਮੈਂ ਜਿਹੜੀ ਡੋਰਮੇਟਰੀ ਬੁੱਕ ਕਰਾਈ ਸੀ ਉਹ mallroad ਦੇ ਅੰਦਰ ਹੀ ਆ, ਤਾਂ ਕਰਕੇ ਜਿੰਨੀ ਵਾਰੀ ਆਪਾਂ ਬਾਹਰ ਜਾਵਾਂਗੇ, ਜਿੰਨੀ ਵਾਰੀ ਆਪਾਂ ਆਵਾਂਗੇ ਨਾ, ਮਤਲਬ ਜਦੋਂ ਐਂਟਰ ਹੋਵਾਂਗੇ 100 ਰੁਪਏ ਕੱਟਣਗੇ ਉਹ। ਇਹ ਥੋੜ੍ਹਾ ਜਿਹਾ ਮੈਨੂੰ ਅਜੀਬ ਜਿਹਾ ਲੱਗਿਆ ਕੰਮ ਇਹਨਾਂ ਦਾ, ਕਿਉਂਕਿ ਜਾਂ ਤਾਂ ਪਰਚੀ ਲਿਖ ਕੇ ਰੱਖਣ ਵੀ 8 ਘੰਟੇ ਦੀ ਆ ਇਹ, ਮਤਲਬ ਆ ਜਾ ਸਕਦਾ ਬੰਦਾ। ਜਿੰਨੀ ਵਾਰੀ ਕਹਿੰਦੇ ਤੁਸੀਂ ਐਂਟਰ ਹੋਵੋਗੇ ਤੁਹਾਡੇ ਉਨੀ ਵਾਰੀ 100 ਰੁਪਏ ਕੱਟਾਂਗੇ। ਤੇ ਹੁਣ ਆਪਾਂ ਇੱਥੋਂ ਚੱਲਦੇ ਹਾਂ landour, ਤੇ landour ਤੋਂ ਬਾਅਦ ਆਪਾਂ laltibba, ਤੇ laltibba ਦੇਖਣ ਤੋਂ ਬਾਅਦ ਆਪਾਂ ਜਿਹੜੀਆਂ ਆਸੇ-ਪਾਸੇ ਹੋਰ ਲੋਕੇਸ਼ਨ ਉਹ ਆਪਾਂ ਕਵਰ ਕਰਾਂਗੇ। ਤੇ ਹੁਣ ਆਪਾਂ ਇੱਥੋਂ ਚੱਲਦੇ ਹਾਂ ਤੇ ਆਪਾਂ ਹੋਮ ਸਟੇ ਦੇ ਜਿਹੜਾ ਆਪਾਂ ਇੱਥੇ ਡੋਰਮੇਟਰੀ ਹੈਗਾ ਉੱਥੇ ਉਹ ਬੈੱਡ ਹਜੇ ਖਾਲੀ ਨਹੀਂ ਹੋਏ ਤੇ ਉਹ ਮੁੰਡੇ ਬੈਠੇ ਨੇ ਹਜੇ, ਉਹ ਜਾਣਗੇ ਤੇ ਉਹਦੇ ਬਾਅਦ ਆਪਾਂ ਸਮਾਨ ਇੱਕ ਵਾਰੀ ਸਾਈਡ 'ਤੇ ਲਾਤਾ ਤੇ ਸਮਾਨ ਉਹ ਆਪੇ ਬਾਈ ਧਰ ਦੂਗਾ ਤੇ ਆਪਾਂ ਓਨਾ ਚਿਰ ਲੋਕੇਸ਼ਨ ਕਵਰ ਕਰਕੇ ਆਉਂਦੇ ਹਾਂ। ਚੱਲਦੇ ਹਾਂ ਅੱਗੇ ਵੱਲ। ਜਿਹੜੇ ਬੰਦੇ ਕੋਲ ਪਹਿਲਾਂ ਆਪਾਂ ਆਰਟ ਵਜੇ ਦੇ ਵਿੱਚ ਕਰਾਈ ਸੀ ਨਾ ਬੁਕਿੰਗ, ਉਹ ਮੈਂ ਇੱਕ ਦਿਨ ਦੀ ਕਰਾ ਲਈ ਭੁਲੇਖੇ ਨਾਲ, ਮੈਥੋਂ ਦੂਜੇ ਦਿਨ ਦੀ ਬੁਕਿੰਗ ਹੋਈ ਨਹੀਂ, ਮੇਰੇ ਧਿਆਨ 'ਚ ਨਹੀਂ ਰਿਹਾ। ਤੇ ਆਹ ਹੁਣ ਆਪਾਂ ਜਿਹੜੀ ਡੋਰਮੇਟਰੀ ਕਰਾਈ ਆ ਬੁੱਕ ਬੈੱਡ, ਆਹ mallroad 'ਤੇ ਹੀ ਆ। ਇਹ ਹੈ ਤਾਂ ਮਤਲਬ ਉਹ ਨੀਚੀ ਰੇਟ 'ਚ ਹੀ ਆਪਾਂ ਨੂੰ 420 ਰੁਪਏ ਦੀ ਪਈ ਆ। ਤੇ ਬਸ ਆਏਂ ਆ ਵੀ ਜਿਹੜਾ ਆਪਣਾ ਮੋਟਰਸਾਈਕਲ ਆ ਉਹ ਸਾਹਮਣੇ ਲਾਤਾ ਮੋਟਰਸਾਈਕਲ, ਇੱਥੇ ਉਹ ਖੜਾ ਮੋਟਰਸਾਈਕਲ, ਇੱਥੇ ਤੱਕ ਤਾਂ ਕੋਈ ਚੱਕਰ ਨਹੀਂ ਗਾ। ਪਰ ਜੇ ਆਪਾਂ ਬਾਹਰ ਜਾਵਾਂਗੇ ਤੇ ਐਂਟਰ ਹੋਵਾਂਗੇ mallroad 'ਤੇ ਤਾਂ 100 ਦੀ ਪਰਚੀ ਠੋਕ ਦਿੰਦੇ ਨੇ ਉਹਦੀ। ਇੱਥੋਂ ਆਪਾਂ ਮੋਟਰਸਾਈਕਲ ਚੱਕਦੇ ਹਾਂ ਤੇ ਹੁਣ ਆਪਾਂ ਚੱਲਦੇ ਹਾਂ landour ਵੱਲ, ਤੇ landour ਆਪਾਂ ਕਵਰ ਕਰਦੇ ਹਾਂ, ਦੇਖਦੇ ਹਾਂ ਕਿੱਦਾਂ ਦਾ ਵਿਊ ਆ। ਆਹ ਸਾਰਾ mallroad ਹੀ ਆ। ਮੈਂ ਇੱਥੇ ਪੁਲਿਸ ਵਾਲਿਆਂ ਨਾਲ ਗੱਲ ਕਰੀ ਤਾਂ ਉਹਨਾਂ ਨੇ ਮੈਨੂੰ ਆਹ ਪਰਚੀ ਕੱਟ ਕੇ ਦਿੱਤੀ। ਉਹ ਕਹਿੰਦੇ 5 ਵਜੇ ਤੋਂ ਪਹਿਲਾਂ ਪਹਿਲਾਂ ਜੇ ਆ ਜਾਏਗਾ ਠੀਕ ਆ, ਨਹੀਂ ਫਿਰ ਫੇਰ ਤੇਰਾ 100 ਰੁਪਏ ਲੱਗੂਗਾ। ਰੁੱਖੇ ਜਿਹੇ ਸੁਭਾਅ ਦੇ ਨੇ ਥੋੜ੍ਹੇ। ਆਹ ਨਾ ਮੋਟਰਸਾਈਕਲ ਦੀ ਪਰਚੀ ਕੱਟਦੇ ਆ landour ਦੀ। ਇੱਥੇ ਹੀ landour ਆ ਤੇ ਇੱਥੇ ਹੀ ਚਾਰ ਦੁਕਾਨਾਂ, laltibba ਤੇ ਇੱਕ ਚਰਚ ਬਣੀ ਹੋਈ ਆ। ਤੇ 50 ਰੁਪਏ ਦੀ ਪਰਚੀ ਕੱਟੀ ਆ, 3 ਘੰਟੇ ਲਈ ਆ ਇਹ। ਪਾਰਕਿੰਗ ਦੇ 50 ਰੁਪਏ ਲੈਂਦੇ ਲੈਂਦੇ ਨੇ ਇਹ। ਇਹ ਰਸਤਾ ਉਹਦੇ ਵਰਗਾ ਹੀ ਆ ਜਿਹੜਾ ਆਪਾਂ ਪਿਛਲੇ ਬਲੌਗ 'ਚ ਦੇਖਿਆ ਸੀ ਨਾ, ਧਨੌਲਟੀ ਵਰਗਾ, ਸੇਮ ਉਹਦੇ ਵਰਗਾ ਹੀ ਆ, ਕਿਉਂਕਿ ਇੱਥੇ ਵੀ ਪੂਰੀ ਸ਼ਾਂਤੀ ਹੈਗੀ। ਤੇ ਆਹ ਜਿਹੜਾ ਆਪਾਂ ਰਸਤੇ ਜਾ ਰਹੇ ਹਾਂ, ਇਹ ਜਾ ਰਹੇ ਹਾਂ ਆਪਾਂ laltibba ਵਿਊ ਪੁਆਇੰਟ ਵੱਲ। ਇਹ ਸਾਰਾ ਏਰੀਆ ਹੈਗਾ landour ਦਾ। landour ਆਪਣਾ mallroad ਆ ਜਿਹੜਾ mussoorie ਦਾ, ਉਹ ਤੋਂ ਇਹ ਤਕਰੀਬਨ 4 ਕਿਲੋਮੀਟਰ ਹੀ ਆ, ਬਾਹਲੀ ਦੂਰ ਨਹੀਂ ਹੈਗਾ ਇਹ, 4 ਕਿਲੋਮੀਟਰ ਦੇ ਆਸ-ਪਾਸ ਹੀ ਆ।
ਆ ਜਿਹੜਾ ਆਪਾਂ ਨੂੰ ਸਾਹਮਣੇ ਦਿਸ ਰਿਹਾ, ਇਹ ਹੈਗਾ laltibba ਵਿਊ ਪੁਆਇੰਟ। ਇੱਥੋਂ ਇਹ ਦੂਰਬੀਨ ਨਾਲ ਦਿਖਾਉਂਦੇ ਨੇ ਤੇ ਵਿਊ ਪੁਆਇੰਟ ਦਿਖਾਉਂਦੇ ਨੇ। ਕਹਿੰਦੇ ਵੀ ਜੇ ਤੇ ਮੌਸਮ ਸਾਫ਼ ਹੋਵੇ ਤਾਂ 200 ਕਿਲੋਮੀਟਰ ਦੇ ਆਸ-ਪਾਸ ਦੀਂਹਦੇ ਨੇ। ਤਾਂ ਅੱਜ ਮੌਸਮ ਫਿਲਹਾਲ ਸਾਫ਼ ਨਹੀਂ ਹੈਗਾ ਨਾ, ਬੱਦਲਵਾਈ ਹੋਈ ਪਈ ਹੈਗੀ। landour ਦੇ ਵਿੱਚ ਨਾ ਆਹ ਦੁਕਾਨਾਂ ਨੇ ਅਸਲ 'ਚ ਮਹਿੰਗਾਈ ਚੱਕੀ ਹੋਈ ਹੈਗੀ ਤੇ ਦੁਕਾਨਾਂ ਦੁਕਾਨਾਂ ਕਾਫੀ ਨੇ ਇੱਥੇ, ਕੈਫੇ ਨੇ ਅਸਲ ਵਿੱਚ ਇਹ। ਵੈਸੇ ਸ਼ਾਂਤੀ ਹੈਗੀ ਹੈ ਲੋਕੇਸ਼ਨ ਤੇ, ਸ਼ਾਂਤੀ ਹੈਗੀ ਆ। ਦੂਜੀ ਗੱਲ ਇਹ ਵੀ ਇੱਥੇ ਗੱਡੀਆਂ ਕਰਕੇ ਨਾ ਥੋੜ੍ਹਾ ਰਸ਼ ਪੈਂਦਾ ਹੈਗਾ। ਮੋਟਰਸਾਈਕਲ ਹੋਣ ਨਾ, ਮੋਟਰਸਾਈਕਲ ਤਾਂ ਆਰਾਮ ਨਾਲ ਨਿਕਲ ਆਉਂਦੇ ਨੇ, ਗੱਡੀਆਂ ਕਰਕੇ ਬਹੁਤ ਜਾਮ ਲੱਗਦਾ ਗਾ। ਇਹ ਇਹਨਾਂ ਨੇ ਲਿਖ ਕੇ ਲਾਇਆ ਹੋਇਆ ਵੀ ਗੌਰਮੈਂਟ ਅਪਰੂਵਡ ਆ ਗਿਆ ਇਹ laltibba। ਤੇ ਇੱਥੇ ਆ ਸਾਹਮਣੇ ਅਜੇ ਦੇਵਗਨ ਦੀ ਫੋਟੋ ਵੀ ਲਾਈ ਹੋਈ ਆ, ਆਇਆ ਹੋ ਕਦੇ ਫੋਟੋ ਫੋਟੋ ਕਰਾਉਣੇ। ਇਹ ਕਹਿੰਦੇ ਇੱਥੇ ਹੈਗੀ ਆ ਟਿਕਟ 50 ਰੁਪਏ ਦੀ laltibba ਵਿਊ ਪੁਆਇੰਟ ਦੀ। ਤੇ ਇਹ ਕਹਿੰਦੇ ਵੀ ਜੇ ਖਾਣ ਦਾ ਕੁਛ ਆਰਡਰ ਕਰੋਗੇ ਤੁਹਾਡੇ 50 ਰੁਪਏ ਮਾਈਨਸ ਕਰ ਦਾਂਗੇ ਅਸੀਂ, ਫ੍ਰੀ ਕਰ ਦਾਂਗੇ ਜੇ ਖਾਓ ਪੀਓਗੇ ਕੁਛ। ਇਹ ਦੁਕਾਨਾਂ ਲਾਈਆਂ ਹੋਈਆਂ ਨੇ ਵੀਰਾਂ ਦੀਆਂ। ਇਹ ਹੈ ਜੀ ਉਹ ਦੂਰਬੀਨ ਮੇਡ ਇਨ ਜਾਪਾਨ ਦੀ। ਇਹਦਾ ਊਂ ਇਹ 150 ਰੁਪਏ ਲੈਂਦੇ ਨੇ, ਪਰ ਅੱਜ ਮੌਸਮ ਖਰਾਬ ਸੀਗਾ ਤਾਂ ਕਰਕੇ ਇਹਦਾ ਕੋਈ ਪੈਸਾ ਨਹੀਂ ਗਾ। ਊਂ ਹੀ 150 ਲੈਂਦੇ ਨੇ ਜੇ ਕਹਿੰਦੇ ਵੀ ਮੌਸਮ ਸਾਫ਼ ਹੋਵੇ। ਕੁਛ ਨਹੀਂ ਦਿਸ ਰਿਹਾ ਅੱਜ ਤਾਂ ਇਹਦੇ ਵਿੱਚੋਂ। landour ਵਾਲਾ ਰਸਤਾ ਵੀ ਅਸਲ 'ਚ ਨਾ ਧਨੌਟੀ ਵਰਗਾ ਹੀ ਆ। ਤੇ ਆਹ ਕੁਛ ਕੈਫੇ ਬਣੇ ਹੋਏ ਨੇ ਰਸਤੇ 'ਚ। ਇੱਥੇ ਅਸਲ ਦੇ ਵਿੱਚ ਸਾਰੇ ਕੈਫੇ ਨੇ ਤਕਰੀਬਨ। ਇਹ ਦੁਕਾਨਾਂ ਕਰਕੇ ਮਸ਼ਹੂਰ ਕੀਤਾ ਹੋਇਆ ਹੈਗਾ landour. ਤੇ ਬਾਕੀ ਸ਼ਾਂਤੀ ਬਹੁਤ ਆ ਇੱਥੇ। ਆਹ ਜਿਹੜੀ ਆਪਾਂ ਨੂੰ ਜਗ੍ਹਾ ਦਿਖ ਰਹੀ ਹੈ, ਇਹਦੇ 'ਤੇ ਨਾ ਨਿਸ਼ਾਨ ਬਣਿਆ ਹੋਇਆ। ਇਹ ਅਸਲ ਦੇ ਵਿੱਚ ਨਾ ਕੋਈ ਪੁਰਾਣੀ ਚਰਚ ਹੈਗੀ, ਪੁਰਾਣੇ ਸਮੇਂ ਦੀ ਚਰਚ ਹੈਗੀ। ਤੇ ਰੋਡ ਦੇਖੋ ਕਿੰਨਾ ਸੋਹਣਾ ਗਾ ਇਹ, ਪੂਰੀ ਸ਼ਾਂਤੀ ਹੈ ਇੱਥੇ ਰੋਡ 'ਤੇ। ਇਹ ਹੈ ਜੀ ਅੰਦਰੋਂ ਕੀਲੋਂਗ ਚਰਚ। ਤੇ ਅੰਦਰ ਆਉਣ ਦੀ ਇਜਾਜ਼ਤ ਹੈ ਨਹੀਂ ਸੀਗੀ, ਪਰ ਆਪਾਂ ਨੂੰ ਇਜਾਜ਼ਤ ਮਿਲ ਗਈ। ਇਹ ਸਾਹਮਣੇ ਉਧਰ ਮੇਨ ਗੇਟ ਹੈਗਾ ਤੇ ਆਪਾਂ ਇੱਧਰ ਦੀ ਆਏ ਸੀਗੇ ਪਿੱਛੇ ਪਾਸੇ ਦੀ। ਤੇ ਉਹ ਕਲਾਸਰੂਮ ਆ। ਇੱਥੇ ਨਾ ਅਸਲ ਦੇ ਵਿੱਚ ਕਲਾਸਾਂ ਲੱਗਦੀਆਂ ਨੇ ਤੇ ਇੱਥੇ ਅੰਗਰੇਜ਼ਾਂ ਦੇ ਬੱਚੇ ਆਉਂਦੇ ਨੇ ਪੜ੍ਹਨ, ਉਰਦੂ ਸਿੱਖਣ, ਹਿੰਦੀ ਸਿੱਖਣ, ਪੰਜਾਬੀ ਸਿੱਖਣ। ਤੇ ਇੱਥੇ ਇੱਕ punjab ਤੋਂ ਟੀਚਰ ਵੀ ਨੇ, ਜਸਵਿੰਦਰ ਕੌਰ ਮੈਡਮ ਨੇ। ਉਹ ਇੱਥੇ ਚਰਚ ਦੇ ਵਿੱਚ ਸਟੱਡੀ ਵਗੈਰਾ ਕਰਵਾਉਂਦੇ ਨੇ ਬੱਚਿਆਂ ਨੂੰ। ਤੇ ਅਮਰੀਕਾ ਤੋਂ ਬਹੁਤ ਬੱਚੇ ਆਉਂਦੇ ਨੇ, ਜਿਹੜੇ ਬਾਹਰੋਂ ਕੰਟਰੀ ਤੋਂ ਆਉਂਦੇ ਨੇ ਲੋਕ, ਪੜ੍ਹਨ ਆਉਂਦੇ ਨੇ। ਆਹ ਵਾਲਾ ਉਹ ਸਾਹਮਣੇ ਸਕੂਲ ਆ ਜਿੱਥੇ ਸਟੂਡੈਂਟ ਪੜ੍ਹਦੇ ਨੇ ਚਰਚ ਦੇ ਵਿੱਚ, ਉਰਦੂ, ਪੰਜਾਬੀ, ਹਿੰਦੀ ਤੇ ਅਲੱਗ-ਅਲੱਗ ਭਾਸ਼ਾ ਸਿੱਖਦੇ ਨੇ। ਇਹ ਹੈ ਜੀ ਕੀਲੋਂਗ ਚਰਚ।
ਇਹ ਹੈ ਜੀ ਮਸ਼ਹੂਰ landour ਦੀਆਂ ਚਾਰ ਦੁਕਾਨਾਂ। ਇਹਨੂੰ ਅਸਲ 'ਚ ਚਾਰ ਦੁਕਾਨ ਕਹਿੰਦੇ ਨੇ, ਪਰ ਇੱਥੇ ਦੁਕਾਨਾਂ ਚਾਰ ਨਹੀਂ ਹੈਗੀਆਂ, ਹੁਣ 6 ਹੋ ਗਈਆਂ ਦੁਕਾਨਾਂ, ਕਿਉਂਕਿ ਪਹਿਲਾਂ ਇੱਥੇ ਮਤਲਬ ਚਾਰ ਦੁਕਾਨਾਂ ਹੁੰਦੀਆਂ ਸੀਗੀਆਂ, ਤਾਂ ਕਰਕੇ ਇਹਨੂੰ ਚਾਰ ਦੁਕਾਨ ਨਾਮ ਕਿਹਾ ਜਾਂਦਾ ਹੈ ਏਰੀਏ ਨੂੰ। ਤੇ ਹੁਣ ਇੱਥੇ 6 ਦੁਕਾਨਾਂ ਹੋ ਗਈਆਂ। ਤੇ ਇੱਥੋਂ ਦੀਆਂ ਚਾਹ, ਕੌਫੀ ਤੇ ਪੇਸਟਰੀਆਂ ਬਹੁਤ ਮਸ਼ਹੂਰ ਨੇ ਕਹਿੰਦੇ landour ਦੀਆਂ। ਆਹ ਚਾਰ ਦੁਕਾਨ ਦੇ ਨਾਲ ਹੀ ਨਾ ਇੱਕ landour ਦੇ ਵਿੱਚ ਇੱਕ ਚਰਚ ਹੈਗੀ, ਉਹ ਹੈਗੀ ਆ ਸੈਂਟ ਪੌਲ ਚਰਚ। ਇਹ ਕਹਿੰਦੇ ਵੀ landour ਦੀ ਸਭ ਤੋਂ ਪੁਰਾਣੀ ਚਰਚ ਹੈਗੀ। ਆਹ ਜਿਹੜੀ ਸਾਹਮਣੇ ਆਪਾਂ ਨੂੰ ਦੁਕਾਨ ਦਿਖ ਰਹੀ ਹੈ ਅਨਿਲ ਕੈਫੇ, ਇਹ ਸਭ ਤੋਂ ਪੁਰਾਣੀ ਦੁਕਾਨ ਹੈ ਚਾਰ ਦੁਕਾਨ ਦੇ ਵਿੱਚ। ਆਹ ਬਾਈ ਦੀ ਦੁਕਾਨ ਆ। laltibba ਵਿਊ ਪੁਆਇੰਟ ਨਾ ਅਸਲ ਦੇ ਵਿੱਚ landour ਦਾ ਸਭ ਤੋਂ ਉੱਚਾ ਵਿਊ ਪੁਆਇੰਟ ਹੈਗਾ। ਤੇ ਦੂਜੇ ਨੰਬਰ ਤੇ ਹੈਗਾ mussoorie ਦੇ ਵਿੱਚ ਗਨ ਹਿੱਲ, ਉਹ ਦੂਜੇ ਨੰਬਰ ਤੇ ਆ। ਇਹ ਪਹਿਲੇ ਨੰਬਰ ਤੇ laltibba ਵਿਊ ਪੁਆਇੰਟ। ਤਕਰੀਬਨ ਅੱਧਾ ਘੰਟਾ 20 ਕੁ ਮਿੰਟ ਜਿੰਨਾ ਕੁ ਟਾਈਮ ਹੁੰਦਾ ਇੱਥੇ ਗੇੜਾ ਗੂੜਾ ਲਾ ਵੀ ਵਧੀਆ ਹੈਗਾ, ਮਾਹੌਲ ਵਧੀਆ ਹੈਗਾ ਇੱਥੇ। ਸਾਰੇ ਲੋਕ ਤਕਰੀਬਨ ਤੁਰ ਕੇ ਜਾਂਦੇ ਨੇ ਤੇ ਮੋਟਰਸਾਈਕਲ ਸਾਈਡ ਤੇ ਖੜਾ ਲਿਆ, ਉਦੋਂ ਚੁੱਪ ਕਰਕੇ ਇੱਧਰ ਨੂੰ ਗੇੜਾ ਗੂੜਾ ਲਾ, ਵਧੀਆ ਮੌਸਮ ਹੈਗਾ, ਮਾਹੌਲ ਵਧੀਆ ਹੈਗਾ, ਦੇਖਣ ਵਾਲਾ ਬਣਦਾ। ਕੀਲੋਂਗ ਚਰਚ ਤੋਂ ਤਕਰੀਬਨ ਕਿਲੋਮੀਟਰ ਦੇ ਪਾਸ ਇਹ ਹੈਗਾ sistersbazar. ਤੇ sistersbazar ਦੇ ਵਿੱਚ ਇੱਕ ਆਹ ਜਗ੍ਹਾ ਹੈਗੀ ਪ੍ਰਕਾਸ਼ ਸਟੋਰ, ਇਹ ਕਾਫੀ ਮਸ਼ਹੂਰ ਹੈ ਇੱਥੇ ਪ੍ਰਕਾਸ਼ ਸਟੋਰ, ਕਿਉਂਕਿ ਇਹ ਹੋਮਮੇਡ ਸਮਾਨ ਬਣਾਉਂਦੇ ਨੇ ਸਾਰਾ। ਇਹ ਇੱਥੇ ਨਾ ਇਹਨਾਂ ਦੇ ਜਿਹੜਾ ਪੀਨਟ ਤੇ ਅਚਾਰ ਵਗੈਰਾ ਬਣਾਉਂਦੇ ਨੇ, ਇਹ ਇਹਨਾਂ ਦਾ ਕਾਫੀ ਮਸ਼ਹੂਰ ਹੈਗਾ। ਆਂਵਲਾ ਦਾ ਅਲੱਗ-ਅਲੱਗ ਚੀਜ਼ਾਂ ਦਾ ਬਣਾਇਆ ਹੈਗਾ, ਜਿਮੀਕੰਦ ਦਾ ਤੇ ਆਹ ਸਾਰਾ ਸਟ੍ਰਾਬੇਰੀ ਦਾ ਤੇ ਆਹ ਮੈਂਗੋ। ਆਹ ਕੁਛ ਕੈਫੇ ਬਣੇ ਹੋਏ ਨੇ ਇੱਥੇ ਤੇ ਸਮਾਨ ਵਗੈਰਾ ਖਰੀਦਦਾਰੀ ਲਈ, ਖਾਣ ਪੀਣ ਦਾ ਸਮਾਨ ਸਾਰਾ। ਇਹ ਹੈ ਜੀ landour ਦਾ ਬੇਕ ਹਾਊਸ, ਇਹ ਕਾਫੀ ਮਸ਼ਹੂਰ ਹੈ ਇੱਥੇ ਤੇ ਤਕਰੀਬਨ 1.5 ਘੰਟੇ ਦੀ ਵੇਟਿੰਗ ਚੱਲੀ ਜਾਂਦੀ ਹੈ, ਕਾਫੀ ਲੋਕ ਆਏ ਹੋਏ ਨੇ ਇੱਥੇ। ਇਹ ਸਾਰਾ ਬੇਕਰੀ ਦਾ ਸਮਾਨ ਬਣਾਉਂਦੇ ਨੇ, ਖਾਣ ਪੀਣ ਦਾ ਸਾਰਾ, ਲੋਕ ਪੈਕ ਕਰਾ ਕੇ ਲੈ ਕੇ ਆਉਂਦੇ ਨੇ।
ਇੱਥੋਂ ਸਾਰੇ ਸ਼ਹਿਰ ਦਾ ਵਿਊ ਦਿਖਦਾ ਹੈਗਾ ਬਹੁਤ ਵਧੀਆ। ਤੇ ਟੈਂਪਰੇਚਰ ਦੀ ਤੇ ਗੱਲ ਕਰੀਏ ਤਾਂ ਟੈਂਪਰੇਚਰ ਇਸ ਟਾਈਮ 18 ਡਿਗਰੀ ਹੈਗਾ। ਇਹ ਸੀ ਜੀ mussoorie ਦਾ ਫੇਮਸ landour, ਤੇ landour ਦੇ ਵਿੱਚ ਜਿਹੜੀਆਂ ਲੋਕੇਸ਼ਨ ਅਸੀਂ ਦੇਖਣ ਵਾਲੀਆਂ ਉਹ ਆਪਾਂ video 'ਚ ਦਿਖਾਤੀਆਂ। ਤੇ ਬਾਕੀ ਤਕਰੀਬਨ 2-2.5 ਘੰਟੇ ਲੱਗਦੇ ਹੁੰਦੇ ਨੇ ਇੱਥੇ ਘੁੰਮਣ ਫਿਰਨ ਲਈ। ਤੇ ਹੁਣ ਆਪਾਂ ਇੱਥੋਂ ਚੱਲਦੇ landour ਤੋਂ, ਤੇ ਜਿੱਥੇ ਆਪਾਂ ਹੋਮ ਸਟੇ ਕੀਤਾ ਸੀਗਾ, ਜਿੱਥੇ ਆਪਾਂ ਮਤਲਬ ਡੋਰਮੈਟਰੀ ਲੈਤੀ ਸੀ mallroad ਤੇ, ਤੇ ਉੱਥੇ ਜਾ ਕੇ ਆਪਾਂ ਸਮਾਨ ਵਗੈਰਾ ਰੱਖਦੇ ਹਾਂ ਬੈੱਡ ਤੇ, ਕਿਉਂਕਿ ਸਮਾਨ ਸਾਈਡ 'ਤੇ ਰੱਖਿਆ ਸੀਗੇ ਤੇ ਉਹ ਆਪਾਂ ਨੂੰ ਅਜੇ ਬੈੱਡ ਮਿਲਿਆ ਨਹੀਂ ਸੀਗਾ। ਤੇ ਚੱਲਦੇ ਅੱਗੇ ਤੇ ਅਗਲਾ ਪ੍ਰੋਗਰਾਮ ਬਣਾਉਣਾ ਫਿਰ। landour ਦੇ ਵਿੱਚ ਜੇ ਕਿਸੇ ਨੇ ਸਟੇ ਕਰਨੀ ਹੋਵੇ ਨਾ ਤਾਂ ਸਟੇ ਕਰਨ ਲਈ ਵੀ ਜਗ੍ਹਾ ਹੈਗੀ ਆ, ਪਰ ਆਪਾਂ ਰੇਟ ਪੁੱਛਿਆ ਨਹੀਂ ਹੋਟਲ ਦਾ ਕੀ ਰੇਟ ਹੋਊ। ਪਰ ਇੱਥੇ ਮੈਨੂੰ ਐਂ ਲੱਗਦਾ ਵੀ ਰੇਟ ਥੋੜ੍ਹੇ ਮਹਿੰਗੇ ਹੋਣਗੇ, ਕਿਉਂਕਿ ਇੱਥੇ ਖਾਸ ਹੀ ਇੱਕ ਤਰ੍ਹਾਂ ਦੀ ਖਾਸ ਹੀ ਜਗ੍ਹਾ ਹੈਗੀ। ਵੈਸੇ ਲੋਕੇਸ਼ਨ ਸੋਹਣੀ ਹੈਗੀ ਤੇ sukoon ਵਾਲੀ ਜਗ੍ਹਾ ਹੈਗੀ। ਬਸ ਇੱਕ ਗੱਲ ਦਾ ਧਿਆਨ ਰੱਖਿਓ ਵੀ landour ਦੇ ਵਿੱਚ ਰਸਤਾ ਇੱਕ ਸਾਈਡ ਹੀ ਆ, ਵਨ ਸਾਈਡ ਹੀ ਆ, ਤੇ ਭੀੜ ਭੜੱਕਾ ਹੋਇਆ ਹੁੰਦਾ ਫਿਰ ਇੱਥੇ ਕੰਮ, ਜਦੋਂ ਗੱਡੀਆਂ ਜਾਮ ਲੱਗਦਾ ਨਾ ਬੁਰਾ ਹਾਲ ਹੋ ਜਾਂਦਾ। ਆਪਾਂ ਜਿਹੜਾ ਬੈੱਡ ਮਿਲਿਆ ਆਪਾਂ ਨੂੰ ਉਹ ਆਹ ਵਾਲਾ ਹੈਗਾ ਥੱਲੇ ਵਾਲਾ, ਤੇ ਆਹ ਵੀ ਖਾਲੀ ਆ ਫਿਲਹਾਲ, ਤੇ ਆਹ ਫੁੱਲ ਆਹ ਇਹਦੇ ਵਿੱਚ ਵੀ ਹੈਗੇ ਨੇ ਬੰਦੇ, ਤੇ ਇੱਧਰ ਵੀ ਹੈਗੇ ਨੇ ਬੰਦੇ। ਇਹ ਸਾਰੇ ਮੁੰਡੇ ਮੁੰਡੇ ਨੇ। ਤੇ ਸਮਾਨ ਦਾ ਖਲਾਰਾ ਤੁਸੀਂ ਦੇਖ ਸਕਦੇ ਹੋ। ਬਸ ਐਂ ਹੁੰਦਾ ਕੰਮ ਵੀ ਜਦੋਂ ਡੋਰਮੈਟਰੀ ਵਗੈਰਾ ਬੈੱਡ ਮਿਲ ਜਾਂਦੀ ਹੈ, ਇੱਕ ਦੂਜੇ ਯਕੀਨ ਹੁੰਦਾ ਗਾ ਸਮਾਨ 'ਤੇ, ਐਂ ਕੋਈ ਇੱਕ ਦੂਜੇ ਦੀ ਚੀਜ਼ ਛੇੜਦਾ ਨਹੀਂ ਗਾ। ਤੇ ਸਾਰੇ ਪਾਸੇ ਖਲਾਰਾ ਹੀ ਖਲਾਰਾ ਪਾਇਆ ਪਿਆ ਸਮਾਨ ਦਾ। ਤੇ ਉਹ ਸਾਹਮਣੇ ਇੱਥੋਂ ਚੱਲਦਾ ਗਾ ਰੋਪਵੇ, ਤੇ ਰੋਪਵੇ ਚੱਲਦਾ ਗਾ ਉੱਪਰ ਤੱਕ ਗਨ ਹਿੱਲ ਵਿਊ ਪੁਆਇੰਟ ਤੱਕ। ਤੇ ਗਨ ਹਿੱਲ ਵਿਊ ਪੁਆਇੰਟ ਦਾ ਜਿਹੜਾ ਇਹਦਾ ਕਿਰਾਇਆ ਹੈਗਾ ਨਾ ਅਸਲ ਵਿੱਚ 220 ਰੁਪਏ ਹੈਗਾ। ਤੇ ਆਹ ਝੂਲਾ ਚੌਂਕ ਹੈਗਾ ਆ ਸਾਹਮਣੇ, ਆਹ ਟਾਕੀ ਖੋਲ੍ਹ ਕੇ ਦਿਖਾ ਦਈਏ ਤੁਹਾਨੂੰ ਮਾੜਾ ਜੀ। ਆਹ ਝੂਲਾ ਚੌਂਕ ਹੈਗਾ। ਇਹ ਆ ਜਿਹੜਾ ਸਾਰਾ ਰਸਤਾ ਇਹ ਸਾਰਾ ਇਹ mallroad ਵਾਲੀ ਆ। ਆਪਾਂ ਜਿਹੜੇ ਪਿਛਲੇ ਪਾਰਟ ਦੇ ਵਿੱਚ mallroad ਦਿਖਾਇਆ ਸੀ ਉਹ ਤੁਹਾਨੂੰ ਸਾਰਾ ਪਿਛਲਾ ਪਾਸਾ ਦਿਖਾਇਆ ਸੀ ਉੱਧਰੋਂ, ਉਹ ਪਰਲਾ ਪਾਸਾ। ਤੇ ਅੱਜ ਆਪਾਂ ਜਿਹੜਾ mallroad ਦਿਖਾਵਾਂਗੇ ਤੁਹਾਨੂੰ ਉਹ ਇੱਧਰਲਾ ਦਿਖਾਵਾਂਗੇ, ਆਹ ਵਾਲਾ ਏਰੀਆ, ਕਿਉਂਕਿ ਆਪਾਂ ਇੱਧਰ ਗਏ ਨਹੀਂ ਸੀਗੇ। ਤੇ ਮੌਸਮ ਦੇਖੋ ਕਿੰਨਾ ਸੋਹਣਾ ਬਣਿਆ ਪਿਆ ਹੈਗਾ। ਆਹ ਜਗ੍ਹਾ ਦੇਖੋ ਤੁਹਾਨੂੰ ਵਿਊ ਕਿੰਨਾ ਸੋਹਣਾ ਦਿਸੂਗਾ। ਵਿਊ ਤਾਂ ਸੋਹਣਾ ਲੱਗ ਰਿਹਾ ਕਿਉਂਕਿ ਬਾਹਰ ਨਾ ਮੀਂਹ ਪਿਆ ਗਾ, ਥੋੜ੍ਹੇ ਥੋੜ੍ਹੀਆਂ ਕਣੀਆਂ ਜਿਹੀਆਂ ਡਿੱਗੀਆਂ ਨੇ, ਬਾਹਲਾ ਮੀਂਹ ਨਹੀਂ ਪਿਆ ਕਹਿ ਸਕਦੇ ਵੀ, ਥੋੜ੍ਹੀ ਥੋੜ੍ਹੀਆਂ ਕਣੀਆਂ ਜਿਹੀਆਂ ਬਸ। ਤੇ ਰੋਡ ਸਾਫ਼ ਜਿਹਾ ਹੋ ਗਿਆ ਬਸ।
mallroad ਤੇ ਨਾ ਇੱਕ ਇਹ ਸਥਲ ਬਣਿਆ ਹੋਇਆ ਹੈਗਾ, ਜਿਨ੍ਹਾਂ ਸ਼ਹੀਦਾਂ ਦੀ ਜਗ੍ਹਾ ਬਣੀ ਹੋਈ ਆ, ਉਹਨਾਂ ਦੇ ਸਟੈਚੂ ਲੱਗੇ ਹੋਏ ਨੇ ਤੇ ਸਟੈਚੂ ਥੱਲੇ ਉਹਨਾਂ ਦਾ ਨਾਮ ਲਿਖ ਕੇ ਲਾਏ ਹੋਏ ਨੇ। ਤੇ ਆਹ ਉਹ ਜਗ੍ਹਾ ਗੀ, ਅੰਦਰ ਚੱਪਲਾਂ ਵਗੈਰਾ ਬੂਟ ਵਗੈਰਾ ਲੈ ਕੇ ਜਾਣ ਦੀ ਇਜਾਜ਼ਤ ਹੈ ਨਹੀਂ ਗੀ। ਤੇ ਇੱਧਰ ਆ ਝੂਲਾ ਘਰ, ਝੂਲਾ ਚੌਂਕ ਜਾਂ ਝੂਲਾ ਘਰ ਕਹਿ ਲਓ, ਇੱਕ ਗੱਲ ਹੀ ਆ। ਤੇ ਆਹ ਹੈਗਾ ਸਾਰਾ mallroad. ਮੀਂਹ ਪੈਣ ਤੋਂ ਬਾਅਦ ਹੋਰ ਵੀ ਸੋਹਣਾ ਲੱਗਣ ਲੱਗ ਗਿਆ mallroad. ਕੁੱਲ ਮਿਲਾ ਕੇ ਜੇ mussoorie ਦੀ ਗੱਲ ਕਰੀ ਜਾਵੇ ਨਾ ਤਾਂ mussoorie ਠੀਕ ਹੈਗਾ, ਦੂਜੀਆਂ ਮਤਲਬ ਜਿਹੜੇ ਹਿੱਲ ਸਟੇਸ਼ਨ ਉਹਨਾਂ ਨਾਲੋਂ ਠੀਕ ਹੈਗਾ। ਨੈਨੀਤਾਲ ਵੀ ਗਏ ਸੀ ਪਰ ਨੈਨੀਤਾਲ ਇੰਨਾ ਕੋਈ ਬਾਹਲਾ ਵਧੀਆ ਨਹੀਂ ਲੱਗਿਆ, ਮਨਾਲੀ ਵਰਗਾ ਹੈਗਾ। ਤੇ ਮਹਿੰਗਾ ਜ਼ਰੂਰ ਆ ਥੋੜ੍ਹਾ ਜਿਹਾ, ਕਿਉਂਕਿ ਰੂਮ ਵਗੈਰਾ ਲੈਣ ਲਈ ਥੋੜ੍ਹੀ ਜਿਹੀ ਖੱਜਲ ਖੁਆਰੀ ਕਰਨੀ ਪੈਂਦੀ ਆ ਜਿਨ੍ਹਾਂ ਨੇ ਬਜਟ 'ਤੇ ਘੁੰਮਣਾ ਗਾ। ਜਿਨ੍ਹਾਂ ਨੇ ਬਜਟ 'ਤੇ ਘੁੰਮਣਾ ਉਹਨਾਂ ਲਈ, ਜਿਨ੍ਹਾਂ ਨੇ ਪੈਸੇ ਦੀ ਕੋਈ ਪਰਵਾਹ ਨਹੀਂ ਹੈਗੀ ਉਹ ਜਿਵੇਂ ਮਰਜ਼ੀ ਰੂਮ ਲੈ ਲੈਣ, ਉਹਦਾ ਕੋਈ ਚੱਕਰ ਨਹੀਂ ਹੁੰਦਾ, ਉੱਥੇ ਰੂਮ ਮਿਲ ਹੀ ਜਾਂਦੇ ਨੇ ਆਮ ਹੀ। ਤੇ ਖਾਣ ਪੀਣ ਨੂੰ ਸਾਰਾ ਵਧੀਆ ਮਿਲ ਜਾਂਦਾ ਗਾ। ਤੇ ਰੂਮ ਵਗੈਰਾ ਲਈ ਤੇ ਟਰਾਂਸਪੋਰਟ ਵੀ ਹੈਗੀ ਹੈ ਵਧੀਆ। ਇਹ ਨਹੀਂ ਹੈਗਾ ਵੀ ਆਪਾਂ punjab ਤੋਂ ਆਵਾਂਗੇ ਤਾਂ ਆਪਾਂ ਨੂੰ ਟਰਾਂਸਪੋਰਟ ਨਹੀਂ ਮਿਲਣੀ, ਟਰਾਂਸਪੋਰਟ ਵੀ ਵਧੀਆ ਹੈਗੀ। ਤੇ ਮੌਸਮ ਤੁਸੀਂ ਦੇਖ ਲਓ, ਮੌਸਮ ਮੀਂਹ ਪਈ ਜਾਂਦਾ ਥੱਲੇ, ਬੱਦਲਵਾਈ ਹੋਈ ਪਈ ਆ ਪੂਰੀ, ਤੇ ਰਾਤ ਨੂੰ ਮੀਂਹ ਆਊਗਾ। ਆਹ ਜਿਹੜਾ ਤੁਹਾਨੂੰ ਸਟੈਚੂ ਦਿਸ ਰਿਹਾ, ਇਹ ਅਸਲ ਦੇ ਵਿੱਚ ਨਾ ਜਿਹੜੇ uttrakhand ਦੇ ਵਿੱਚ ਜਿਨ੍ਹਾਂ ਨੇ ਅੰਦੋਲਨ ਕੀਤਾ ਸੀਗਾ, ਕ੍ਰਾਂਤੀਕਾਰੀ ਕਹਿ ਲਈਏ ਜਿਨ੍ਹਾਂ ਨੂੰ ਆਪਾਂ, ਇਹ ਉਹਨਾਂ ਦਾ ਸਟੈਚੂ ਹੈਗਾ। ਤੇ ਉਹ ਸਾਹਮਣੇ ਜਿਹੜਾ ਆਪਾਂ ਦੇਖਿਆ ਸੀਗਾ, ਉਹ ਸਾਹਮਣੇ ਇਹਨਾਂ ਦੇ ਸਟੈਚੂ ਬਣੇ ਹੋਏ ਨੇ ਤੇ ਨਾਮ ਲਿਖ ਕੇ ਲਾਏ ਹੋਏ ਨੇ। ਜਿੱਥੇ mallroad 'ਤੇ ਮਹਿੰਗਾ ਸਮਾਨ ਮਿਲਦਾ, ਉੱਥੇ ਸਸਤਾ ਸਮਾਨ ਵੀ ਮਿਲਦਾ। ਆਹ ਰੇਹੜੀਆਂ ਜਿਹੀਆਂ ਲੱਗੀਆਂ ਹੁੰਦੀਆਂ ਨੇ ਸਾਈਡ 'ਤੇ, ਤੇ ਜਿਵੇਂ ਸੇਲਾਂ 'ਤੇ ਲਿਖਿਆ 60 ਰੁਪਈਏ ਦਾ ਸਮਾਨ ਆ, 200 250 ਕੱਪੜੇ ਕੁੱਪੜੇ ਜਿਹੇ ਜਿਹੜੇ ਗਰਮੀ ਵਾਲੇ ਨੇ ਉਹ 200-200 ਰੁਪਏ ਦੇ ਮਿਲੀ ਜਾਂਦੇ ਨੇ। ਕੇਰਾ ਤਾਂ ਜਦੋਂ ਮੀਂਹ ਜਿਹਾ ਆਇਆ ਨਾ, ਸਾਰੇ ਅੰਦਰੋਂ ਵਾੜ ਤੇ, ਤੇ ਫਿਰ ਹੁਣ ਜਦੋਂ ਮੀਂਹ ਹਟ ਗਿਆ ਫਿਰ ਲੋਕ ਬਾਹਰ ਨਿਕਲੇ ਸਮਾਨ ਦੀ ਖਰੀਦਦਾਰੀ ਕਰਨ ਲਈ, ਖਾਣ ਪੀਣ ਲਈ। ਸਾਰਾ ਸੋਹਣਾ ਮਾਹੌਲ ਆ ਬਾਈ ਇੱਥੇ ਇਸ ਟਾਈਮ। ਮੀਂਹ ਪੈ ਕੇ ਰੋਡ ਜਿਹਾ ਹੋਰ ਵੀ ਸੋਹਣਾ ਲੱਗਣ ਲੱਗ ਗਿਆ। ਇੱਥੇ ਖਾਣ ਪੀਣ ਦੀ ਕੋਈ ਘਾਟ ਨਹੀਂ ਤੇ ਕੱਪੜੇ ਦੇ ਬ੍ਰਾਂਡ ਵਗੈਰਾ ਸਾਰੇ ਦੇਖਣ ਨੂੰ ਮਿਲ ਜਾਂਦੇ ਨੇ, ਕਾਫੀ ਬ੍ਰਾਂਡ ਨੇ ਇੱਥੇ।
ਆਹ ਵਾਲਾ ਹੈਗਾ ਜੀ ਬੱਸ ਸਟੈਂਡ ਤੇ ਟੈਕਸੀ ਸਟੈਂਡ। ਤੇ mussoorie ਤੋਂ ਮਤਲਬ ਜਿਹੜਾ mussoorie ਦਾ mallroad ਆ, ਉਹ ਤੋਂ ਤਕਰੀਬਨ ਇਹ 200 ਮੀਟਰ ਦੇ ਆਸ-ਪਾਸ ਹੀ ਆ ਬਸ ਇਹ, 200 ਮੀਟਰ, 250 ਮੀਟਰ। ਇੱਥੋਂ ਸਾਰੀਆਂ ਜਿਹੜੀਆਂ ਬੱਸਾਂ ਆਉਂਦੀਆਂ ਨੇ mussoorie ਦੇ ਵਿੱਚ ਐਂਟਰ ਹੁੰਦੀਆਂ ਨੇ, ਉਹ ਇੱਥੇ ਆ ਕੇ ਖੜ੍ਹਦੀਆਂ ਨੇ। ਇਹਨਾਂ ਦੀਆਂ ਬੱਸਾਂ ਦੀਆਂ ਪਹਿਲਾਂ ਟਿਕਟਾਂ ਬੁੱਕ ਕਰਾਉਣੀਆਂ ਪੈਂਦੀਆਂ ਨੇ, ਜਿਵੇਂ ਟ੍ਰੇਨ ਦੇ ਵਿੱਚ ਟਿਕਟਾਂ ਬੁੱਕ ਹੁੰਦੀਆਂ ਨੇ, ਬੱਸਾਂ ਦੀਆਂ ਟਿਕਟਾਂ ਬੁੱਕ ਹੁੰਦੀਆਂ ਨੇ। ਇਹ ਹੈ ਜੀ ਜ਼ਿੰਦਗੀ ਦਾ ਦੂਜਾ ਪਾਸਾ। ਕੁਛ ਅਮੀਰ ਵੀ ਨੇ ਲੋਕ ਤੇ ਕੁਛ ਗਰੀਬ ਵੀ ਨੇ ਲੋਕ। ਇਹ ਜ਼ਿੰਦਗੀ ਦਾ ਦੂਜਾ ਪਾਸਾ ਹੈ।
ਜਿਹੜੇ ਆ ਸਾਹਮਣੇ ਬੰਦੇ ਦਿਖ ਰਹੇ ਨੇ ਆਪਾਂ ਨੂੰ, ਇਹ ਸਮਾਨ ਢੋਆ ਢਵਾਈ ਕਰਦੇ ਨੇ। ਇੱਥੋਂ ਜਿਹੜਾ ਵੀ ਸਮਾਨ ਆਉਂਦਾ, ਬੱਸ ਬੁੱਸ, ਟੈਕਸੀ ਟੁਕਸੀ ਨੇ, ਸਾਰਾ ਸਮਾਨ ਢੋਂਦੇ ਨੇ। ਲੋਕਲ ਲੋਕ ਨੇ ਇੱਥੋਂ ਦੇ। 4 ਵਜੇ ਤੋਂ ਬਾਅਦ ਤੇ ਰਾਤ ਦੇ 10 ਵਜੇ ਤੱਕ ਇਹ ਆ ਐਂਟਰੀ ਬੰਦ ਹੋ ਜਾਂਦੀ ਆ। ਇੱਥੇ ਕੋਈ ਗੱਡੀ ਐਂਟਰ ਨਹੀਂ ਹੋਣ ਦਿੰਦੇ, ਗੱਡੀਆਂ ਗੁੱਡੀਆਂ ਐਂਟਰ ਹੋਣੀਆਂ ਬੰਦ ਹੋ ਜਾਂਦਾ। ਜੇ ਕੋਈ ਮੋਟਰਸਾਈਕਲ ਆਉਂਦਾ ਤਾਂ ਐਕਸਟਰਾ ਚਾਰਜ ਹੋਰ ਲੈਂਦੇ ਨੇ ਫਿਰ ਤੋਂ। ਇਹ ਇਧਰੋਂ ਵੀ ਐਂਟਰੀ ਆ mallroad ਦੀ ਤੇ ਉਹ ਪਰਲੇ ਪਾਸੋਂ ਵੀ ਐਂਟਰੀ ਆ mallroad ਦੀ। ਪੈਂਚਰ ਇਹ ਲਾਉਂਦੇ ਹੀ ਲਾਉਂਦੇ ਹਰੇਕ ਬੰਦੇ ਦੇ।
लड़कों कुत्ता आ गया। एक बार चाबी।
ये भी दे दो। क्या क्या रेट है?
ये भैया 500 का डब्बा है।
500 का डੱਬਾ ਹੈ। ਆਪਾਂ ਜਿਹੜੀ ਅੱਜ ਲੋਕੇਸ਼ਨ ਤੇ ਗਏ ਸੀ, ਉਹ ਸੀਗਾ landour, ਤੇ landour ਬਾਰੇ ਆਪਾਂ video ਦੱਸ ਦਿੱਤਾ ਸੀਗਾ। landour ਤੋਂ ਬਾਅਦ ਆਪਾਂ mallroad ਕਵਰ ਕੀਤਾ ਸੀ ਤੇ mallroad landour ਦਾ vlog ਆਪਾਂ ਇੱਥੇ ਕਰਦੇ ਖਤਮ। ਬਾਕੀ ਜਿਹੜੀਆਂ ਲੋਕੇਸ਼ਨਾਂ ਹੋਰ mussoorie ਦੀਆਂ ਆਸੇ-ਪਾਸੇ ਹੋਰ ਛੋਟੀਆਂ ਮੋਟੀਆਂ ਲੋਕੇਸ਼ਨਾਂ ਹੋਰ ਨੇ, ਉਹ ਆਪਾਂ ਅਗਲੇ ਪਾਰਟ ਦੇ ਵਿੱਚ ਗੱਲਬਾਤ ਕਰਾਂਗੇ। ਤੇ ਜਿਹੜੇ ਮੇਰੇ ਵੀਰ ਨਵੇਂ ਆਏ ਨੇ ਚੈਨਲ ਤੇ, ਉਹ ਜਰੂਰ ਸਬਸਕ੍ਰਾਈਬ ਕਰਿਓ ਤੇ ਲਾਈਕ, ਸ਼ੇਅਰ, ਕਮੈਂਟ ਜਰੂਰ ਕਰਿਓ। ਬਾਕੀ ਆਪਾਂ ਅਗਲੇ ਪਾਰਟ ਦੇ ਵਿੱਚ ਗੱਲਬਾਤ ਕਰਾਂਗੇ। ਤੁਹਾਡਾ video ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।